ਦੋਸਤੋ, ਸਾਡਾ ਅੱਜ ਦਾ ਵੀਡੀਓ ਬੇਹੱਦ ਸੰਵੇਦਨਸ਼ੀਲ ਹੈ ਤੇ ਇਸ ਨੂੰ ਸੰਵੇਦਨਾ ਦੇ ਨਾਲ ਹੀ ਦੇਖਣਾ, ਇਸ ਨੂੰ ਚੰਗੀ ਤਰ੍ਹਾਂ ਸਮਝਣਾ ਤੇ ਫੇਰ ਕੋਈ ਨਿਰਣਾ ਕਰਨਾ। ਦਰਅਸਲ ਕੀ ਹੈ ਕਿ ਪਿਛਲੇ ਦਿਨੀ ਇੱਕ ਖਬਰ ਆਉਂਦੀ ਹੈ ਕਿ ਹਾਈ ਕੋਰਟ ਨੇ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਡਾਇਰੈਕਸ਼ਨ ਦਿੱਤੀ ਹੈ ਕਿ ਸਜ਼ਾ ਸਮੀਖਿਆ ਬੋਰਡ ਦੁਬਾਰਾ ਸਮੀਖਿਆ ਕਰੇ। ਕਾਹਦੇ ਤੇ? ਪ੍ਰੀ ਮੈਚਿਓਰ ਰਿਹਾਈ ਤੇ। ਪ੍ਰੀ ਮੈਚਿਓਰ ਰਿਹਾਈ, ਸਰ ਇਹ ਸ਼ਬਦ ਹੀ ਆਪਣੇ ਆਪ ਦੇ ਵਿੱਚ ਵਿਆਖਿਆ ਹੈ ਇਸ ਗੱਲ ਦੀ ਕਿ ਉਮਰ ਕੈਦ ਦਾ ਮਤਲਬ ਹੁੰਦਾ ਹੈ ਉਮਰ ਕੈਦ। ਸਾਡੇ ਕੁਝ ਪੱਤਰਕਾਰ, ਸਾਡੇ ਕੁਝ ਸਿਆਸਤਦਾਨ, ਸਾਡੇ ਕੁਝ ਧਾਰਮਿਕ ਆਗੂ ਜਾਂ ਤੇ ਗੱਚਾ ਖਾ ਜਾਂਦੇ ਨੇ ਜਾਂ ਗੱਚਾ ਦੇ ਜਾਂਦੇ ਨੇ ਕਿ ਉਮਰ ਕੈਦ ਦੇ ਮਤਲਬ ਇਹ ਹੁੰਦੇ ਆ ਜੀ ਕਿ ਇੰਨੀ ਕੱਟ ਲਈ ਫਲਾਣੇ ਨੇ, ਇੰਨੀ ਕੱਟ ਲਈ ਫਲਾਣੇ ਨੂੰ ਫਲਾਣਾ ਨਹੀਂ ਛੱਡਦਾ, ਫਲਾਣੇ ਨੂੰ ਫਲਾਣਾ ਨਹੀਂ ਛੱਡਦਾ। ਨਹੀਂ ਸਾਹਿਬ, ਉਮਰ ਕੈਦ ਦਾ ਮਤਲਬ ਹੈ ਤਾ ਉਮਰ। ਪ੍ਰੀ ਮੈਚੁਰ ਰਿਹਾਈ ਦਾ ਮਤਲਬ ਹੈ ਕਿ ਉਸ ਨੂੰ ਪਹਿਲਾਂ ਰਿਹਾਈ ਮਿਲ ਗਈ। ਕਾਹਦੇ ਤੋਂ? ਉਮਰ ਕੈਦ ਤੋਂ, ਮਰਨ ਤੋਂ ਪਹਿਲਾਂ ਜਿਉਂਦੇ ਜੀ ਪ੍ਰੀ ਮੈਚੁਰ ਰਿਹਾਈ। ਖੈਰ, ਇਹ ਹੁਣ ਮਾਮਲਾ ਜਿਹੜਾ ਜਾਏਗਾ ਸਜ਼ਾ ਸਮੀਖਿਆ ਬੋਰਡ ਕੋਲ। ਸਜ਼ਾ ਸਮੀਖਿਆ ਬੋਰਡ ਕੀ ਹੁੰਦਾ ਹੈ ਕਿ ਜਿਹੜੇ ਉਮਰ ਕੈਦ ਸਜ਼ਾ ਯਾਫਤਾ ਹੁੰਦੇ ਨੇ, ਉਹਨਾਂ ਦੀ ਪ੍ਰੀ ਮੈਚੁਰ ਰਿਹਾਈ ਵਾਸਤੇ ਹਰੇਕ ਸਟੇਟ ਦੇ ਵਿੱਚ ਇੱਕ ਸਜ਼ਾ ਸਮੀਖਿਆ ਬੋਰਡ ਬਣਦਾ ਹੈ। ਠੀਕ ਹੈ ਜੀ, ਇਹ ਵੀ ਕਲੀਅਰ ਹੋ ਗਿਆ। ਹੁਣ ਆਈਏ ਦਵਿੰਦਰਪਾਲ ਸਿੰਘ ਭੁੱਲਰ ਤੇ। ਦਵਿੰਦਰਪਾਲ ਸਿੰਘ ਭੁੱਲਰ ਦਾ ਜੇ ਤੁਸੀਂ ਪਿਛੋਕੜ ਦੇਖੋਗੇ ਤਾਂ ਜੀਨੀਅਸ ਆਦਮੀ ਸੀ ਪੜ੍ਹਾਈ ਲਿਖਾਈ ਦੇ ਵਿੱਚ। ਫਿਰ ਉਸ ਤੋਂ ਬਾਅਦ ਦੋਸਤਾਨਾ ਸੀ ਬਲਵੰਤ ਸਿੰਘ ਮੁਲਤਾਨੀ ਦੇ ਨਾਲ। ਬਲਵੰਤ ਸਿੰਘ ਮੁਲਤਾਨੀ ਅਸਲ ਦੇ ਵਿੱਚ ਕੀ ਹੈ ਕਿ ਇਹ ਉਹ ਕੇਸ ਆ ਜਿਹੜਾ ਸੁਮੇਧ ਸੈਣੀ ਵਾਸਤੇ ਇਸ ਉਮਰੇ ਗਲ ਦਾ ਫਾਹਾ ਬਣਿਆ ਪਿਆ। ਬਲਵੰਤ ਸਿੰਘ ਮੁਲਤਾਨੀ ਦੇ ਨਾਲ ਦੋਸਤੀ ਜਿਹੜੀ ਸੀ ਉਹ ਉਸ ਵੇਲੇ ਸੀਗੀ ਜਦੋਂ ਦਵਿੰਦਰਪਾਲ ਸਿੰਘ ਭੁੱਲਰ ਆਪਣੇ ਮਾਸੜ ਸੋਈ ਸਾਹਿਬ ਕੋਲ ਚੰਡੀਗੜ੍ਹ ਰਹਿੰਦਾ ਸੀਗਾ। ਦੋਨਾਂ ਦੀ ਦੋਸਤੀ ਸੀ, ਤਾਂ ਇਸੇ ਦੋਸਤੀ ਦੇ ਦਰਮਿਆਨ ਹੀ ਇੱਕ ਦਿਨ ਸੋਈ ਸਾਹਿਬ ਦੇ ਘਰ ਰੇਡ ਹੁੰਦੀ ਹੈ, ਜਿੱਥੋਂ ਦਵਿੰਦਰਪਾਲ ਸਿੰਘ ਭੁੱਲਰ ਨੱਸਦਾ ਹੈ, ਰੂਪੋਸ਼ ਹੋ ਜਾਂਦਾ ਹੈ। ਉਹ ਤੋਂ ਬਾਅਦ ਕਹਿਰ ਝੁੱਲਦਾ ਹੈ। ਦਵਿੰਦਰਪਾਲ ਸਿੰਘ ਭੁੱਲਰ ਦਾ ਪਰਿਵਾਰ ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ। ਦਵਿੰਦਰਪਾਲ ਸਿੰਘ ਭੁੱਲਰ ਦਾ ਪਿਤਾ ਗਜ਼ਟਿਡ ਅਧਿਕਾਰੀ ਸੀ ਮੇਰੇ ਖਿਆਲ ਨਾਲ ਉਸ ਵੇਲੇ, ਉਸ ਨੂੰ ਵੀ ਖਪਾ ਦਿੱਤਾ ਗਿਆ ਸਾਹਿਬ। ਬੜੀ ਤਕੜੀ ਇਹ ਕਹਾਣੀ ਹੈ, ਇਹ ਤੇ ਮੈਂ ਤੁਹਾਨੂੰ ਲੱਭੋ ਲੁਬਾਬ ਹੀ ਦੱਸ ਰਿਹਾ। ਜੇ ਇਹਦੀ ਗਹਿਰਾਈ 'ਚ ਜਾਈਏ ਤਾਂ ਇੱਕ ਘੰਟੇ ਦਾ ਵੀਡੀਓ ਬਣ ਸਕਦਾ ਹੈ ਇਸ ਤੇ। ਖੈਰ, ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਦਵਿੰਦਰਪਾਲ ਭੁੱਲਰ ਪਹੁੰਚਦਾ ਹੈ ਜਰਮਨ। ਦਵਿੰਦਰਪਾਲ ਸਿੰਘ ਭੁੱਲਰ ਜਦੋਂ ਜਰਮਨ ਪਹੁੰਚਦਾ ਹੈ ਤਾਂ ਉਸ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ। ਭੁੱਲਰ ਨੂੰ ਜਦੋਂ ਡਿਪੋਰਟ ਕਰਕੇ ਦਿੱਲੀ ਭੇਜਿਆ ਜਾਂਦਾ ਹੈ ਤਾਂ ਇੱਥੇ ਫੇਕ ਪਾਸਪੋਰਟ ਦੇ ਮਾਮਲੇ ਦੇ ਵਿੱਚ ਹਿਰਾਸਤ ਲਈ ਜਾਂਦੀ ਹੈ। ਤੇ ਉਸ ਤੋਂ ਬਾਅਦ ਇੱਕ ਮਾਮਲਾ ਹੋਰ ਸੀਗਾ ਜਿਹੜਾ ਗਿਆਰਾਂ ਸਤੰਬਰ ਉੱਨੀ ਸੌ ਤਰਾਨਵੇਂ ਨੂੰ ਮਨਿੰਦਰਜੀਤ ਬਿੱਟੇ ਤੇ ਇੱਕ ਹਮਲਾ ਹੋਇਆ ਸੀ, ਉਹਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਦੀ ਗ੍ਰਿਫਤਾਰੀ ਪੈ ਜਾਂਦੀ ਹੈ। ਪੱਚੀ ਅਗਸਤ ਦੋ ਹਜ਼ਾਰ ਇੱਕ ਨੂੰ ਟਾਡਾ ਕੋਰਟ ਦਵਿੰਦਰਪਾਲ ਸਿੰਘ ਭੁੱਲਰ ਨੂੰ ਸਜ਼ਾਏ ਮੌਤ ਸੁਣਾ ਦਿੰਦੀ ਹੈ। ਮਾਮਲਾ ਪਹੁੰਚਦਾ ਹੈ ਸੁਪਰੀਮ ਕੋਰਟ ਦੇ ਵਿੱਚ। ਪੱਚੀ ਅਗਸਤ ਦੋ ਹਜ਼ਾਰ ਇੱਕ ਨੂੰ ਜਦੋਂ ਦਿੱਲੀ ਦੀ ਟਾਡਾ ਕੋਰਟ ਨੇ ਇਹ ਸਜ਼ਾ ਸੁਣਾਈ ਤਾਂ ਬਾਈ ਮਾਰਚ ਦੋ ਨੂੰ ਇਸ ਸਜ਼ਾ ਨੂੰ ਦੋ ਇੱਕ ਦੇ ਬਹੁਮਤ ਨਾਲ ਸਹੀ ਸਿੱਧ ਕੀਤਾ ਗਿਆ। ਠੀਕ ਹੈ ਜੀ। ਉੱਨੀ ਦਸੰਬਰ ਦੋ ਹਜ਼ਾਰ ਦੋ ਨੂੰ ਭਾਰਤ ਦੇ ਰਾਸ਼ਟਰਪਤੀ ਨੂੰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਂਸੀ ਦੀ ਸਜ਼ਾ ਨੂੰ ਖਤਮ ਕਰਨ ਦੀ ਪਟੀਸ਼ਨ ਪਾਈ ਤੇ ਅੰਤ ਸਤਾਈ ਮਈ ਵੀਹ ਸੌ ਗਿਆਰਾਂ ਨੂੰ ਭਾਰਤ ਦੀ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਨੇ ਇਹ ਅਪੀਲ ਖਾਰਜ ਕਰਨ ਦਾ ਫੈਸਲਾ ਕੀਤਾ ਸੀਗਾ ਜੀ। ਠੀਕ ਹੈ। ਉਸ ਤੋਂ ਬਾਅਦ ਫਿਰ ਇਹ ਮਾਮਲਾ ਜਿਹੜਾ ਉਹ ਅੱਗੇ ਵੱਧਦਾ ਹੈ ਤੇ ਅੱਗੇ ਵੱਧਦਾ ਹੈ ਇਸ ਤਰ੍ਹਾਂ ਕਿ ਦਵਿੰਦਰਪਾਲ ਸਿੰਘ ਭੁੱਲਰ ਨੂੰ ਫਾਂਸੀ ਤੋਂ ਛੁੱਟ ਮਿਲ ਜਾਂਦੀ ਹੈ, ਉਮਰ ਕੈਦ ਦੇ ਵਿੱਚ ਸਜ਼ਾ ਤਬਦੀਲ ਹੋ ਜਾਂਦੀ ਹੈ। ਪਰ ਇਸ ਦਰਮਿਆਨ ਦਵਿੰਦਰਪਾਲ ਸਿੰਘ ਭੁੱਲਰ ਮਾਨਸਿਕ ਤੇ ਸਰੀਰਕ ਤੌਰ ਤੇ ਬਹੁਤ ਬਿਮਾਰ, ਬਹੁਤ ਬਿਮਾਰ ਨਜ਼ਰ ਆਉਂਦੇ ਆ। ਖੈਰ, ਹੁਣ ਆਈਏ ਜਰਮਨ ਤੋਂ ਡਿਪੋਰਟੇਸ਼ਨ ਦੇ ਮਾਮਲੇ ਤੇ ਇੱਕ ਵਾਰੀ। ਇਹ ਜਿਹੜੀ ਡਿਪੋਰਟੇਸ਼ਨ ਹੋਈ ਉਹਦੇ ਵਿੱਚ ਅਸਾਈਲਮ ਲੈਣਾ ਚਾਹੁੰਦਾ ਸੀਗਾ ਦਵਿੰਦਰਪਾਲ ਸਿੰਘ ਭੁੱਲਰ, ਕਾਮਯਾਬ ਨਹੀਂ ਹੁੰਦਾ, ਉਸ ਨੂੰ ਡਿਪੋਰਟ ਕੀਤਾ ਜਾਂਦਾ ਦਵਿੰਦਰਪਾਲ ਸਿੰਘ ਭੁੱਲਰ ਨੂੰ। ਭੁੱਲਰ ਇੱਥੇ ਪੁੱਜਦਾ ਹੈ ਤੇ ਉਸ ਦੀ ਗ੍ਰਿਫਤਾਰੀ ਪੈ ਜਾਂਦੀ ਹੈ। ਹੁਣ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਸੀ ਉਹ ਦੋ ਇੱਕ ਨਾਲ ਸੀ। ਦੋ ਇੱਕ ਨਾਲ ਕਿੱਦਾਂ ਸੀ? ਦੋ ਜੱਜ ਫਾਂਸੀ ਦੇ ਹੱਕ 'ਚ ਸਨ, ਇੱਕ ਜੱਜ ਬਰੀ ਕਰਨ ਦੇ ਹੱਕ ਦੇ ਵਿੱਚ ਸੀ। ਹੁਣ ਆਓ ਨੁਕਤੇ ਤੇ। ਮੈਂ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਬਈ ਬਹੁਤ ਲੰਮੇ ਸਮੇਂ ਤੋਂ ਹਮਾਇਤ ਕਰਦਾ ਤੇ ਕਿਉਂ ਕਰਦਾ, ਇਹਦੇ ਪਿੱਛੇ ਬਹੁਤ ਵੱਡੇ ਕਾਰਨ ਹੈ। ਆਓ ਤੁਹਾਨੂੰ ਦੱਸਾਂ। ਪਹਿਲੀ ਗੱਲ ਇਹ ਆ ਕਿ ਜਿਹੜੀ ਫਾਂਸੀ ਦੀ ਸਜ਼ਾ ਹੁੰਦੀ ਹੈ ਨਾ, rarest of the rare case ਦੇ ਵਿੱਚ ਹੁੰਦੀ ਹੈ। ਜਦ ਕਿ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ ਦੇ ਵਿੱਚੋਂ ਐਮ ਬੀ ਸ਼ਾਹ ਜਿਹੜੇ ਸੀਗੇ ਉਹਨਾਂ ਨੇ ਤੇ ਫੈਸਲਾ ਦਿੱਤਾ ਸੀਗਾ ਕਿ ਦਵਿੰਦਰਪਾਲ ਸਿੰਘ ਭੁੱਲਰ ਨੂੰ ਬਰੀ ਕਰ ਦਿੱਤਾ ਜਾਵੇ। ਠੀਕ ਹੈ ਨਾ ਜੀ। ਪਰ ਜੇ ਕਿਸੇ ਨਿਆਂ ਦੇ ਧੁਰੇ ਤੇ ਬੈਠੇ ਤਿੰਨ ਜੱਜ ਇਕਮਤ ਨਹੀਂ ਹੈ ਤਾਂ ਇਸ ਨੂੰ ਦੁਰਲੱਭ ਕਿਵੇਂ ਮੰਨਿਆ ਜਾਊਗਾ? ਪਹਿਲਾ ਨੁਕਤਾ ਤੇ ਇਹ ਆ। ਇਸ ਤੋਂ ਇਲਾਵਾ ਅਮਰੀਕਾ ਤੋਂ ਹਵਾਲਗੀ ਸੰਧੀ ਅਧੀਨ ਲਿਆਂਦੇ ਗਏ ਕੁਝ ਹੋਰ ਨਾਂ ਵੀ ਸੀਗੇ ਉਸ ਵੇਲੇ, ਖਾਸ ਤੌਰ ਤੇ ਦਇਆ ਸਿੰਘ ਲਾਹੌਰੀਆ ਦਾ ਨਾਮ।
ਉਸ ਨੂੰ ਟਾਡਾ ਕੋਰਟ ਨੇ ਬਰੀ ਕਰ ਦਿੱਤਾ ਸੀ। ਹੁਣ ਤੁਸੀਂ ਇਹ ਦੇਖੋ ਕਿ ਦੋ ਬੰਦੇ ਆਏ ਹਵਾਲਗੀ ਰਾਹੀਂ, ਇੱਕ ਜਰਮਨ ਤੋਂ, ਇੱਕ ਅਮਰੀਕਾ ਤੋਂ, ਇੱਕ ਨੂੰ ਬਰੀ ਕਰ ਦਿੱਤਾ ਗਿਆ, ਸਹਿ ਦੋਸ਼ੀ ਨੂੰ ਬਰੀ ਕਰ ਦਿੱਤਾ ਗਿਆ, ਤਾਂ ਇਹ ਦੂਜੇ ਨੂੰ ਫਾਂਸੀ। ਦੁਰਲਭ ਕਿਵੇਂ ਹੋ ਗਿਆ? ਕਈ ਨੁਕਤੇ ਅੱਗੇ ਇਹਦੇ ਚ ਆਉਂਦੇ ਆ ਜਿਹੜੇ ਕਿ ਬਹੁਤ ਕਾਨੂੰਨੀ ਵਿਦਵਾਨਾਂ ਨੇ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਜਸਪਾਲ ਸਿੰਘ ਮੰਝਪੁਰ ਖਾਸ ਤੌਰ ਤੇ ਇਸ ਕੇਸ ਦੇ ਵਿੱਚ ਬੜੀ ਸ਼ਿੱਦਤ ਦੇ ਨਾਲ ਲੱਗੇ ਆ ਤੇ ਉਹਨਾਂ ਤੋਂ ਹੀ ਬਹੁਤ ਸਾਰੀਆਂ ਦਸਤਾਵੇਜ਼ੀ ਜਾਣਕਾਰੀਆਂ ਸਾਨੂੰ ਵੀ ਪ੍ਰਾਪਤ ਹੁੰਦੀਆਂ ਨੇ। ਅੱਛਾ, ਭਾਰਤੀ ਜਿਹੜੀ ਦੰਡਾਵਲੀ ਸੰਹਿਤਾ ਆਈ ਪੀ ਸੀ ਹੁੰਦੀ ਸੀ, ਜਿਹੜੀ ਹੁਣ ਬਦਲ ਦਿੱਤੀ ਗਈ ਹੈ, ਇੱਕ ਸੌ ਵੀਹ ਏ ਦੇ ਵਿੱਚ, ਇੱਕ ਸੌ ਵੀਹ ਬੀ ਦੇ ਵਿੱਚ ਜਿਹੜੀ ਸਾਜ਼ਿਸ਼ ਦੀ ਪਰਿਭਾਸ਼ਾ ਦਿੱਤੀ ਗਈ ਹੈ, ਉਹਦੇ ਵਿੱਚ ਦਰਜ ਹੈ ਕਿ ਫੌਜਦਾਰੀ ਸਾਜ਼ਿਸ਼ ਲਈ ਦੋ ਜਾਂ ਦੋ ਤੋਂ ਵੱਧ ਵਿਅਕਤੀਆਂ ਦਾ ਸ਼ਾਮਲ ਹੋਣਾ ਜ਼ਰੂਰੀ ਹੈ। ਤਾਂ ਫਿਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਇਕੱਲੇ ਨੂੰ ਇੱਕ ਸੌ ਵੀਹ ਬੀ 'ਚ ਕਿਵੇਂ ਸ਼ਾਮਲ ਕੀਤਾ ਗਿਆ ਤੇ ਕਿਵੇਂ ਇਹ ਕੇਸ ਦੁਰਲਭ ਹੋਇਆ? ਇਸ ਕੇਸ ਦੇ ਦੁਰਲਭ ਹੋਣ ਤੇ ਹੀ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਖੜਾ ਹੋ ਜਾਂਦਾ। ਖੈਰ, ਇਹ ਸਾਰਾ ਮਾਮਲਾ ਟਿਕਿਆ ਸੀਗਾ ਦਵਿੰਦਰਪਾਲ ਸਿੰਘ ਭੁੱਲਰ ਦੇ ਇਕਬਾਲੀਆ ਬਿਆਨ, ਜਿਸ ਨੂੰ ਆਪਾਂ ਕਨਫੈਸ਼ਨਲ ਸਟੇਟਮੈਂਟ ਕਹਿੰਦੇ ਆ, ਠੀਕ ਹੈ ਜੀ। ਤਾਂ ਉਸ ਨੂੰ ਤਸਦੀਕ ਵਰ ਤਸਦੀਕ ਕਰਨ ਵਾਲਾ ਵੀ ਕੋਈ ਹੁੰਦਾ ਨਾ ਕਿ ਗਵਾਹ ਜਾਂ ਸਬੂਤ ਸਰਕਾਰ ਖੜਾ ਨਹੀਂ ਕਰ ਪਾਈ। ਇਕਬਾਲੀਆ ਬਿਆਨ ਜਦੋਂ ਹੁੰਦਾ ਹੈ ਨਾ ਜੀ, ਉਹਦਾ ਸਬੂਤ ਹੋਣਾ ਬਹੁਤ ਲਾਜ਼ਮੀ ਹੈ। ਇਸੇ ਕਰਕੇ ਦਇਆ ਸਿੰਘ ਲਾਹੌਰੀਆ ਤੇ ਹਰਨੇਕ ਸਿੰਘ ਭੱਪ ਨੂੰ ਬਰੀ ਕਰ ਦਿੱਤਾ ਗਿਆ ਸੀਗਾ, ਠੀਕ ਹੈ ਜੀ। ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਦੇਖਣ ਵਾਲੀ ਸੀਗੀ ਕਿ ਇਸ ਕਥਿਤ ਇਕਬਾਲੀਆ ਬਿਆਨ ਦੇ ਵਿੱਚ ਲਾਹੌਰੀਆ ਤੇ ਭੱਪ ਦਾ ਨਾਂ ਵੀ ਦਰਸਾਇਆ ਗਿਆ ਸੀ, ਪਰ ਉਸ ਨੂੰ ਤਸਦੀਕ ਕਰਦੇ ਕਿਸੇ ਵੀ ਗਵਾਹ ਜਾਂ ਸਬੂਤ ਅਤੇ ਲਾਹੌਰੀਆ ਤੇ ਭੱਪ ਦੇ ਕਿਸੇ ਇਕਬਾਲੀਆ ਬਿਆਨ ਦੀ ਅਣਹੋਂਦ ਦੀ ਦੋਵਾਂ ਦੀ ਮੁਕਤੀ ਦਾ ਕਾਰਨ ਬਣਿਆ। ਯਾਨੀ ਇਕਬਾਲੀਆ ਬਿਆਨ ਹੀ ਸਬੂਤਾਂ ਦੀ ਅਣਹੋਂਦ ਕਰਕੇ ਉਹਨਾਂ ਦੀ ਬਰੀ ਹੋਣ ਦੀ ਵਜ੍ਹਾ ਬਣਿਆ ਤੇ ਦੂਜੇ ਪਾਸੇ ਇਹ ਕੇਸ ਬਿਲਕੁਲ ਉਲਟ ਹੋ ਜਾਂਦਾ ਹੈ, ਠੀਕ ਹੈ ਜੀ। ਹੁਣ ਇਕਬਾਲੀਆ ਬਿਆਨ ਤੇ ਜੋ ਕਾਨੂੰਨੀ ਨੁਕਤੇ ਨਿਗਾਹ, ਉਹ ਕੀ ਕਹਿੰਦੀ ਹੈ ਕਿ ਪਹਿਲੀ ਗੱਲ, ਪੁਲਿਸ ਦੀ ਹਿਰਾਸਤ ਦੇ ਵਿੱਚ ਦਿੱਤਾ ਗਿਆ ਇਕਬਾਲੀਆ ਬਿਆਨ ਜਿਹੜਾ ਹੁੰਦਾ ਹੈ, ਉਹ ਅਦਾਲਤ 'ਚ ਮੰਨਣ ਯੋਗ ਹੀ ਨਹੀਂ ਹੁੰਦਾ, ਸਭ ਨੂੰ ਪਤਾ ਹੀ ਹੈ। ਅੱਛਾ, ਟਾਡਾ ਐਕਟ ਦੀ ਧਾਰਾ ਪੰਦਰਾਂ ਅਧੀਨ ਜੇ ਕੋਈ ਦੋਸ਼ੀ ਸਵੈ ਇੱਛਾ ਨਾਲ ਐਸਪੀ ਰੈਂਕ ਜਾਂ ਇਸ ਤੋਂ ਉੱਪਰ ਦੇ ਅਧਿਕਾਰੀ ਸਾਹਮਣੇ ਇਕਬਾਲੀਆ ਬਿਆਨ ਦਿੰਦਾ ਹੈ, ਤਾਂ ਉਸ ਬਿਆਨ ਨੂੰ ਉਸ ਦੋਸ਼ੀ ਦੇ ਸਹਿ ਦੋਸ਼ੀ ਦੇ ਖਿਲਾਫ ਵਰਤਿਆ ਜਾ ਸਕਦਾ ਹੈ, ਬਸ਼ਰਤੇ ਹੈ ਕਿ ਉਸ ਇਕਬਾਲੀਆ ਬਿਆਨ ਨੂੰ ਤਸਦੀਕ ਕਰਦੇ ਗਵਾਹ ਜਾਂ ਸਬੂਤ ਪੁਲਿਸ ਪੇਸ਼ ਕਰੇ। ਆ ਗਿਆ ਨਾ ਟੈਕਨੀਕਲੀ ਪੁਆਇੰਟ। ਪਰ ਇਸ ਕੇਸ ਦੇ ਵਿੱਚ ਪੁਲਿਸ ਇਸ ਕਥਿਤ ਇਕਬਾਲੀਆ ਬਿਆਨ ਨੂੰ ਤਸਦੀਕ ਕਰਦਾ ਕੋਈ ਵੀ ਗਵਾਹ ਜਾਂ ਸਬੂਤ ਖੜਾ ਨਹੀਂ ਕਰ ਸਕੀ। ਦੂਜਾ, ਇਹ ਬਿਆਨ ਵੀ ਕਾਨੂੰਨ ਅਨੁਸਾਰ ਨਹੀਂ ਲਿਆ ਗਿਆ, ਇਸ ਨੂੰ ਇੱਕ ਕੰਪਿਊਟਰ ਵਿੱਚ ਟਾਈਪ ਕੀਤਾ ਗਿਆ, ਪਰ ਟਾਡਾ ਐਕਟ ਦੀ ਧਾਰਾ ਪੰਦਰਾਂ ਮੁਤਾਬਕ ਜੇ ਕਿਸੇ ਮਕੈਨੀਕਲ ਤਰੀਕੇ ਨਾਲ ਇਕਬਾਲੀਆ ਬਿਆਨ ਲਿਆ ਜਾਵੇ ਤਾਂ ਇਸ ਨੂੰ ਦੁਬਾਰਾ ਉਸੇ ਤਰ੍ਹਾਂ ਦਰਸਾਇਆ ਜਾ ਸਕਦਾ ਹੈ, ਪਰ ਇਸ ਬਿਆਨ ਨੂੰ ਨਾ ਤਾਂ ਉਸ ਕੰਪਿਊਟਰ ਵਿੱਚ ਹੀ ਰਹਿਣ ਦਿੱਤਾ ਗਿਆ ਤੇ ਨਾ ਹੀ ਉਸ ਦੀ ਨਕਲ ਕਿਸੇ ਫਲੋਪੀ ਵਿੱਚ ਪਾਈ ਗਈ। ਠੀਕ ਹੈ ਜੀ। ਜਸਟਿਸ ਐਮ ਬੀ ਸ਼ਾਹ ਮੁਤਾਬਕ ਟਾਡਾ ਐਕਟ ਦੇ ਨਿਯਮ ਪੰਦਰਾਂ ਫਿਰ ਬ੍ਰੈਕਟ ਤਿੰਨ ਤੇ ਬ੍ਰੈਕਟ ਬੀ ਭਾਗ ਤਿੰਨ ਬੀ ਅਧੀਨ ਇਹ ਜ਼ਰੂਰੀ ਹੈ, ਐਮ ਬੀ ਸ਼ਾਹ ਜੋ ਆਪਣੇ ਫੈਸਲੇ 'ਚ ਲਿਖਦੇ ਆ ਕਿ ਜੋ ਵੀ ਪੁਲਿਸ ਅਫਸਰ ਇਕਬਾਲੀਆ ਬਿਆਨ ਰਿਕਾਰਡ ਕਰੇਗਾ ਤਾਂ ਉਸ ਵੱਲੋਂ ਇਕਬਾਲ ਕੀਤਾ ਹੋਇਆ ਜਿਹੜਾ ਬਿਆਨ ਹੈ ਉਹਦੇ ਥੱਲੇ ਸਰਟੀਫਿਕੇਟ ਦੇਣਾ ਹੁੰਦਾ ਹੈ ਕਿ ਉਸ ਦੇ ਆਪਣੇ ਹੱਥਾਂ ਰਾਹੀਂ, ਅੰਡਰ his on hand, ਮਤਲਬ ਕਿ ਇਹ ਬਿਆਨ ਉਸ ਦੀ ਹਾਜ਼ਰੀ ਵਿੱਚ ਲਿਆ ਗਿਆ ਹੈ ਤੇ ਉਸ ਵੱਲੋਂ ਰਿਕਾਰਡ ਕੀਤਾ ਗਿਆ। ਪਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਇਕਬਾਲੀਆ ਬਿਆਨ ਥੱਲੇ ਡੀਸੀਪੀ ਨੇ ਸਰਟੀਫਿਕੇਟ ਆਪ ਨਹੀਂ ਲਿਖਿਆ, ਸਗੋਂ ਕੰਪਿਊਟਰ ਟਾਈਪਿੰਗ ਰਾਹੀਂ ਲਿਖਾਇਆ ਹੈ। ਤਾਂ ਮਤਲਬ ਕਿ ਤੁਸੀਂ ਆਪ ਦੇ ਸਕ ਦੇਖ ਸਕਦੇ ਹੋ ਜੀ ਕਿ ਇਸ ਮਾਮਲੇ ਦੇ ਵਿੱਚ ਕਿੰਨੇ ਕਾਨੂੰਨੀ ਨੁਕਤੇ ਸੀ ਜੋ ਦਵਿੰਦਰਪਾਲ ਸਿੰਘ ਭੁੱਲਰ ਦੇ ਹੱਕ 'ਚ ਜਾਣੇ ਚਾਹੀਦੇ ਸੀ, ਨਹੀਂ ਜਾ ਸਕੇ। ਇਹ ਮੈਂ ਨਹੀਂ ਕਹਿ ਰਿਹਾ, ਐਮ ਬੀ ਸ਼ਾਹ ਜਿਹੜੇ ਤਿੰਨ ਜੱਜਾਂ ਦੀ ਬੈਂਚ ਦੇ ਵਿੱਚ ਬੈਠੇ ਸੀ, ਇੱਕ ਉਹ ਤੇ ਦੂਸਰੇ ਬਹੁਤ ਸਾਰੇ ਜਿਹੜੇ ਕਾਨੂੰਨੀ ਨੁਕਤੇ ਨਿਗਾਹ ਤੋਂ ਆਪਣੇ ਵਿਚਾਰ ਰੱਖਦੇ ਨੇ, ਇਹ ਉਹਨਾਂ ਦੇ ਆਪਣੇ ਮਤ ਨੇ ਕਿ ਦਵਿੰਦਰਪਾਲ ਸਿੰਘ ਭੁੱਲਰ ਦੇ ਨਾਲ ਕੇਸ ਦੇ ਵਿੱਚ ਵੀ ਇਨਸਾਫ ਨਹੀਂ ਹੋਇਆ। ਸੋ ਇਸੇ ਕਰਕੇ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਈ ਜਦੋਂ ਆਪਾਂ ਕਿਸੇ ਵੀ ਬੰਦੇ ਨੂੰ ਦੇਖਦੇ ਹਾਂ ਕਿ ਉਹ ਮਾਨਸਿਕ ਤੌਰ ਤੇ ਠੀਕ ਨਹੀਂ, ਸਰੀਰਕ ਤੌਰ ਤੇ ਫਿਲਹਾਲ ਠੀਕ ਨਹੀਂ, ਇਸ ਤੋਂ ਇਲਾਵਾ ਲੰਮਾ ਸਮਾਂ ਕੋਠੜੀਆਂ 'ਚ ਬਿਤਾ ਚੁੱਕਾ ਹੈ, ਬਹੁਤ ਪੜ੍ਹਿਆ ਲਿਖਿਆ ਬੰਦਾ ਸੀ, ਬਹੁਤ ਜ਼ਿਆਦਾ ਇੰਟੈਲੀਜੈਂਟ ਸੀ, ਬਹੁਤ ਵਧੀਆ ਫੈਮਿਲੀ ਬੈਕਗ੍ਰਾਉਂਡ ਹੈ, ਹੁਣ ਵੀ ਸ਼ਾਦੀਸ਼ੁਦਾ ਲਾਈਫ ਦੇ ਵਿੱਚ ਹੈ, ਤਾਂ ਇਸ ਬੰਦੇ ਦੀ ਰਿਹਾਈ ਤੇ ਮੇਰੇ ਖਿਆਲ ਦੇ ਨਾਲ ਕੋਈ ਵੱਡਾ ਵਿਰੋਧ ਹੈ ਵੀ ਨਹੀਂ। ਔਰ ਖੁਦ ਭਾਰਤੀ ਜਨਤਾ ਪਾਰਟੀ ਨੇ ਹੀ ਇਸ ਮੁੱਦੇ ਨੂੰ ਦੁਬਾਰਾ ਉਭਾਰਿਆ ਹੈ। ਆਰ ਪੀ ਸਿੰਘ, ਮਨਜਿੰਦਰ ਸਿੰਘ ਸਿਰਸਾ, ਇਹ ਸਾਰੇ ਹੀ ਇਸ ਰਿਹਾਈ ਦੇ ਹੱਕ ਦੇ ਵਿੱਚ ਆ। ਹੁਣ ਜਦੋਂ ਇਹ ਆਵਾਜ਼ ਉੱਠੀ ਤਾਂ ਫਿਰ ਰੇਖਾ ਗੁਪਤਾ ਕੋਲ ਆਰ ਪੀ ਸਿੰਘ ਜਾਂਦੇ, ਜਿਹੜੇ ਕਿ ਦਿੱਲੀ ਦੇ ਚੀਫ ਮਿਨਿਸਟਰ ਆ ਰੇਖਾ ਗੁਪਤਾ ਜੀ, ਉਹਨਾਂ ਨੇ ਲੈਟਰ ਵੀ ਦਿੱਤਾ ਹੈ। ਮਨਜਿੰਦਰ ਸਿੰਘ ਸਿਰਸਾ ਦੇ ਨਾਲ ਮੇਰੀ ਪਰਸਨਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਇਹਦੇ ਵਾਸਤੇ ਜ਼ੋਰ ਲਾ ਦਿਆਂਗੇ। ਤਾਂ ਹੁਣ ਇੱਕ ਉਮੀਦ ਬੱਝ ਗਈ ਹੈ। ਮੈਂ ਤੁਹਾਨੂੰ ਇਸ ਕੇਸ ਦੀ ਬੈਕਗ੍ਰਾਉਂਡ 'ਚ ਤਾਂ ਲੈ ਕੇ ਗਿਆ ਕਿ ਕੁਝ ਲੋਕਾਂ ਨੂੰ ਸ਼ੰਕੇ ਸੰਸੇ ਹੁੰਦੇ ਆ ਕਿ ਬਈ ਸ਼ਾਇਦ ਇਹਨੂੰ ਛੱਡਾਂਗੇ ਕੀ ਹੋ ਜਾਏਗਾ, ਜਾਂ ਇਹ ਅੱਤਵਾਦੀ ਹੈ, ਜਾਂ ਇਹ ਬਹੁਤ ਵੱਡਾ ਖਤਰਾ ਹੈ। ਮੈਂ ਤੁਹਾਨੂੰ ਟਰਾਇਲ ਦੀ ਸਾਰੀ ਜਾਣਕਾਰੀ ਦਿੱਤੀ ਹੈ, ਥੋੜਾ ਬੈਕਗ੍ਰਾਉਂਡ ਦੱਸਿਆ ਤੇ ਹੁਣ ਮੌਜੂਦਾ ਸਥਿਤੀ ਦੱਸੀ ਹੈ। ਮੰਨ ਲਓ ਕਿਸੇ ਵੀ ਬੰਦੇ ਨੂੰ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ, ਜਦ ਉਹ ਸਜ਼ਾ ਭੁਗਤਦਾ ਭੁਗਤਦਾ ਹੁਣ ਸਰੀਰਕ ਤੌਰ ਤੇ ਮਾਨਸਿਕ ਤੌਰ ਤੇ ਇਹੋ ਜਿਹਾ ਹੋ ਗਿਆ ਕਿ ਬਈ ਉਹਨੂੰ ਤੇ ਸਾਂਭ ਸੰਭਾਲ ਵਾਸਤੇ, ਆਪਣੀ ਸਾਂਭ ਸੰਭਾਲ ਵਾਸਤੇ ਵੀ ਦੂਸਰੇ ਤੇ ਨਿਰਭਰ ਰਹਿਣਾ ਪਵੇ, ਕਦੇ ਕਦਾਈ ਇਲਾਜ ਕਰਵਾਉਣਾ ਪਵੇ, ਤਾਂ ਮੇਰੇ ਖਿਆਲ ਦੇ ਨਾਲ ਉੱਥੇ ਕਾਨੂੰਨੀ ਪੱਖ ਤੋਂ ਵੀ ਛੱਡ ਦਿਓ, ਕਾਨੂੰਨੀ ਨੁਕਤੇ ਨਿਗਾਹ ਤੋਂ ਮੈਂ ਤੁਹਾਨੂੰ ਦੱਸਿਆ ਟਰਾਇਲ ਦੇ ਵਿੱਚ ਕੀ ਹੋਇਆ, ਕਿੱਦਾਂ ਡਿਪੋਰਟੇਸ਼ਨ ਹੋਈ, ਕਿੱਦਾਂ ਸਭ ਕੁਝ ਹੋਇਆ, ਉਸ ਨੂੰ ਛੱਡ ਦਿਓ, ਪਰ ਮਨੁੱਖੀ ਆਧਾਰ ਤੇ, ਕਾਨੂੰਨੀ ਆਧਾਰ ਤੇ ਛੱਡ ਦਿਓ। ਮੁਲਜ਼ਮ ਮੰਨ ਵੀ ਲਓ ਕਿ ਬਈ ਦੋਸ਼ ਸਿੱਧੀ ਹੋ ਗਈ ਤਾਂ ਉਸਨੇ ਇਹ ਗੁਨਾਹ ਕੀਤਾ ਸੀ, ਉਸ ਨੂੰ ਸਜ਼ਾ ਹੋ ਵੀ ਗਈ, ਉਹ ਲੈ ਵੀ ਲਓ ਇਸ ਚੀਜ਼ ਨੂੰ, ਪਰੰਤੂ ਭਾਈ ਮਨੁੱਖੀ ਗਰਾਊਂਡ ਵੀ ਹੁੰਦਾ ਹੈ, ਕਾਨੂੰਨੀ ਆਧਾਰ ਇਕੱਲਾ ਨਹੀਂ ਹੁੰਦਾ, ਕਾਨੂੰਨ ਖੁਦ ਮਨੁੱਖੀ ਆਧਾਰ ਦੇਖਦਾ ਹੈ। ਸੋ ਇਸ ਕਰਕੇ ਹੁਣ ਉਮੀਦ ਜਗੀ ਹੈ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਇਹਨਾਂ ਨੇ ਉੱਨੀ ਸੌ ਉੱਨੀ ਚ ਜਾਰੀ ਕੀਤਾ ਸੀਗਾ, ਉਹਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਚੋਟੀ ਤੇ ਸੀਗੀ। ਹੁਣ ਇਦਾਂ ਲੱਗਦਾ ਹੈ ਕਿ ਸ਼ਾਇਦ ਨਵੰਬਰ ਤੱਕ ਲੱਗ ਰਿਹਾ ਹੈ, ਸੰਭਾਵਨਾ ਬਣ ਰਹੀ ਹੈ ਕਿ ਇਸ ਮਾਮਲੇ 'ਚ ਵੱਡਾ ਅਪਡੇਟ ਆ ਜਾਏਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਅੰਦਰੂਨੀ ਸੂਤਰ ਵੀ ਇਹ ਕਹਿੰਦੇ ਆ ਕਿ ਇਸ ਰਿਹਾਈ ਤੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਉਲਟਾ ਇਸ ਰਿਹਾਈ ਦੇ ਨਾਲ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਕੈਦੀ ਨੇ ਉਹਨਾਂ ਦੇ ਵਾਸਤੇ ਰਸਤਾ ਬਣਾਇਆ ਜਾ ਸਕਦਾ ਹੈ। ਤਾਂ ਦੇਖਦੇ ਹਾਂ, ਬਹੁਤ ਵੱਡਾ ਅਪਡੇਟ ਆ ਸਕਦਾ ਹੈ ਨਵੰਬਰ ਦੇ ਮੁੱਕਣ ਤੋਂ ਪਹਿਲਾਂ। ਉਮੀਦ ਕਰਦੇ ਹਾਂ, ਇੰਤਜ਼ਾਰ ਕਰਦੇ ਹਾਂ ਕਿ ਦਵਿੰਦਰਪਾਲ ਸਿੰਘ ਭੁੱਲਰ ਦੇ ਘਰ ਵਾਲਿਆਂ ਨੂੰ ਸ਼ਾਇਦ ਸ਼ਾਇਦ ਕੋਈ ਵੱਡੀ ਖਬਰ ਤੇ ਚੰਗੀ ਖਬਰ ਮਿਲ ਜਾਏਗੀ। ਇਸੇ ਆਸ ਨਾਲ ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।